ਘਰੇ ਗਿਆ ਕਦੇ ਮੈਂ ਤੁਹਾਡੇ? ਘਰੇ ਗਿਆ ਮੈਂ ਤੁਹਾਡੇ ਕਦੇ? ਨਹੀਂ ਗਿਆ। ਕਦੇ ਫੋਨ ਫੱਟੇ ਤੇ? ਪੱਕੀ ਗੱਲ ਹੈ, ਪੱਕੀ। ਉਹਨਾਂ ਨੂੰ ਚੁੱਪ ਕਰਾਇਆ ਤੇ ਇੱਧਰਲੇ ਬੋਲਣ ਲੱਗ ਪਏ, ਮੈਂ ਇੱਕ ਮਾਰਾਂ ਸਿਰ ਦੇ ਵਿੱਚ। ਪਾਓ।
ਹੋ ਕਰਦਾ ਸਲਾਮਾ ਬਾਬਾ ਤੇਰੇ ਮੈਂ ਇਲਮ ਨੂੰ, ਫੀਮ ਖਾ ਕੇ ਨਾਲੇ ਭਰ ਲੈਂਦਾ ਵਿੱਚ ਲਮ ਨੂੰ। ਕਰਦਾ ਸਲਾਮਾ ਬਾਬਾ ਤੇਰੇ ਮੈਂ ਇਲਮ ਨੂੰ, ਫੀਮ ਖਾ ਕੇ ਉੱਤੋਂ ਭਰ ਲੈਂਦਾ ਵਿੱਚ ਲਮ ਨੂੰ। ਓ ਸਿਗਟਾਂ ਭਰੀ ਰੱਖੇ ਦਾਲ ਵੇ ਅਮਲੀਆ, ਸ਼ਾਮ ਗੁਰ ਖੇਡੇ ਤੇਰੇ, ਸ਼ਾਮ ਗੁਰ ਖੇਡੇ ਤੇਰੇ ਨਾਲ ਵੇ ਅਮਲੀਆ, ਸ਼ਾਮ ਗੁਰ ਖੇਡੇ ਤੇਰੇ ਨਾਲ ਵੇ ਬੁੜਿਆ। ਓ ਬੱਲੇ।
ਹੁਣ ਭੈਣੇ ਸਭ ਨੂੰ ਪੰਦਰਾਂ ਮਿੰਟ ਰੁਕਣਾ ਪਊਗਾ। ਬਾਬੇ ਦਾ ਬਹੁਤ ਤਗੜਾ ਹੁਕਮ ਆ ਗਿਆ ਹੈ, ਸਭ ਨੂੰ ਰੁਕਣਾ ਪਊਗਾ। ਦਰਗਾਹ ਵਾਲਾ ਬਾਬਾ ਆ ਗਿਆ, ਜਿਹਦਾ ਰੋਜ਼ਾ ਹੈ ਨਾ, ਜਿਹਦੀ ਦਰਗਾਹ ਬਣੀ ਹੈ, ਉਹ ਬਾਬਾ ਆ ਗਿਆ। ਇੱਥੇ ਬਹਿ ਜਾਓ। ਹੁਣ ਆ ਜਾਓ, ਕਿੰਨੇ ਬੰਦੇ ਆਉਂਦੇ ਆ? ਮੈਨ ਮੈਨ ਦੋ ਤਿੰਨ ਜਣੇ ਆ ਜਾਓ। ਸਾਇਲੈਂਟ ਹੋ ਜਾਓ ਹੁਣ, ਮੇਰਾ ਬਾਬਾ ਆ ਗਿਆ।
ਹਾਂ, ਬਿਲਕੁਲ ਸ਼ਾਂਤ, ਚੁੱਪ ਦਾ ਦਾਨ ਬਖਸ਼ੋ।
ਇਹ ਇੱਥੇ ਖੜ ਜਾ, ਉਹਨਾਂ ਦੇ ਵਿੱਚ ਨਾ ਆਇਓ। ਲੈ ਹੁਣ ਜਿਹੜੇ ਚੀਜ਼ ਵਾਸਤੇ ਤੁਸੀਂ ਪੂਰੇ ਪਿੰਡ ਨੇ ਏਕਤਾ ਕੀਤੀ ਹੈ, ਮੇਰਾ ਉਹ ਬਾਬਾ ਆ ਗਿਆ। ਕਸਮ ਮੈਨੂੰ ਮੇਰੀ ਖੁਦਾਈ ਦੀ, ਜੋ ਬੋਲੂੰਗਾ ਸੱਚ ਬੋਲੂੰਗਾ। ਗੱਲਾਂ ਸਿਰਫ ਮੈਂ ਤੁਹਾਡੇ ਨਾਲ ਚਾਰ ਕਰਨੀਆਂ, ਪੰਜਵੀਂ ਗੱਲ ਨਹੀਂ ਕਰਨੀ ਬਾਬਾ, ਠੀਕ ਹੈ? ਰੱਬ ਦੇ ਘਰ ਦੇ ਵਿੱਚ ਹਾਜ਼ਰ ਨਾਜ਼ਰ ਖੜੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਪੂਰੀ ਸਾਧ ਸੰਗਤ ਸਭ ਨਾਲੋਂ ਜਕਾਰਾ ਲਾਓ ਫਿਰ ਬਾਬਾ ਤੇਰੇ ਸੱਚੇ ਦਰਬਾਰ ਦੀ ਦੋਨੇ ਹੱਥਾਂ ਕਰਕੇ, ਜਿਹੜਾ ਹੱਥ ਤਾਂ ਨਾ ਕਰੂਗਾ ਉਹਦੇ ਕੱਛ 'ਚ ਫੋੜਾ ਨਿਕਲ ਜਾਵੇ।
ਸਦਾ ਜੈ,
ਬਾਬਾ ਤੇਰੇ ਸੱਚੇ ਦਰਬਾਰ ਦੀ, ਬਾਬਾ ਤੇਰੇ ਸੱਚੇ ਦਰਬਾਰ ਦੀ ਵੰਦੇ।
ਸਦਾ ਜੈ, ਸਦਾ ਜੈ।
ਵੰਦੇ ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਮਾਤਰਮ।
ਪ੍ਰਧਾਨ ਜੀ ਚੁੱਪ। ਰੱਬ ਦੇ ਘਰ ਦੇ ਵਿੱਚ ਖੜਾ ਮੇਰਾ ਵੀਰ, ਜਮਾਂ ਸੱਚ ਬੋਲੀ, ਤੁਹਾਨੂੰ ਤੁਹਾਡੇ ਰੱਬ ਦੀ ਸਹੁੰ ਲੱਗੂ। ਮੈਂ ਕਰ ਵੀ ਮੁੰਡਿਆਂ ਨਾਲ ਕੋਲੇ ਕੋਈ ਬੰਦਾ ਬੋਲ ਪਾਓ, ਸੱਚ ਬੋਲਿਓ। ਨਹੀਂ, ਇਹ ਤਾਂ ਬਾਬਾ ਮੈਨੂੰ ਇੱਕ ਵਾਰੀ, ਇਹ ਤਾਂ ਮੈਨੂੰ ਜਾਣਦਾ ਹੀ ਨਹੀਂ ਵੀ, ਮੰਨ ਲਓ ਇਹ ਵੀ ਨਹੀਂ ਜਾਣਦਾ। ਤੂੰ ਕਰ, ਮੈਂ ਤੂੰ ਮੈਨੂੰ ਦਰਗਾਹ ਦੇ ਬਾਰੇ ਕੁਝ ਦੱਸਿਆ ਹੈ? ਸਹੁੰ ਖਾ, ਪੱਕੀ ਗੱਲ ਹੈ, ਹਾਜ਼ਰ ਨਾਜ਼ਰ ਖੜਾ ਉਹ ਤੂੰ ਹਾਂ ਜਾਣਦਾ ਹੀ ਨਹੀਂ। ਮਹਾਰਾਜ ਜੀ ਆਪਾਂ ਮੈਂ ਸਿਰਫ ਇੰਨਾ ਪੁੱਛਿਆ, ਮੈਂ ਕਿਹਾ ਮੈਂ ਤੁਹਾਡੇ ਤੋਂ ਦਰਗਾਹ ਦੇ ਬਾਰੇ ਪੁੱਛਿਆ, ਆਹੀ ਚੀਜ਼ ਪੁੱਛਿਆ ਮੈਂ, ਹੋਰ ਕੁਝ ਨਹੀਂ ਪੁੱਛਿਆ ਤੁਹਾਡੇ ਤੋਂ, ਠੀਕ ਹੈ? ਹਾਂ, ਉਹ ਚੀਜ਼ ਪੁੱਛੀ ਵੀ ਇਵੇਂ ਨਾ ਹੋਵੇ ਮੈਂ ਤੁਹਾਡੇ ਤੋਂ ਪੁੱਛਿਆ ਹੋਵੇ, ਪੁੱਛ ਕੇ ਮੈਂ ਹੁਣ ਤੁਹਾਨੂੰ ਦੱਸਦਾ। ਮੇਰੀ ਆਵਾਜ਼ ਤੁਹਾਨੂੰ ਪਹੁੰਚ ਰਹੀ ਹੈ ਤੁਹਾਡੇ ਕੰਨਾਂ 'ਚ? ਥੋੜਾ ਉੱਚਾ ਸੁਣਦਾ ਹੈ, ਉੱਚਾ ਸੁਣਦਾ ਹੈ। ਮਸ਼ੀਨ ਨਹੀਂ ਹੈ ਤੁਹਾਡੇ ਕੋਲੇ? ਲੈ ਕੇ ਜਾਵਾਂ? ਬਾਬਾ ਸੁਣਨ ਲੱਗ ਜੂਗਾ ਬਾਪੂ ਤੈਨੂੰ, ਪੱਕੀ ਗੱਲ ਹੈ ਮਿੱਤਰੋ। ਲੈ ਮੁੰਡਿਆ, ਲਹਿਰ ਬਣਾ ਦੇ ਮਿੱਠੀ ਦੀ, ਜਮਾਂ ਮਿੱਠੀ ਲਹਿਰ ਦੇ ਵਿੱਚ।
ਆ ਕੇ ਹੁਕਮਾਂ ਦੀ ਗੱਲ ਸਿਰੇ ਲਾ ਜੋਗੀਆ ਆ, ਕਮਲਿਆ ਆ, ਆ ਕੇ ਮਿੱਠੀ ਮਿੱਠੀ ਲਹਿਰ ਬਣਾ ਜੋਗੀਆ ਆ, ਵੇ ਪੀਰਾ ਆ। ਆਏ ਵਾਰੇ ਵਾਰੇ ਆਵਾਂ ਮੇਰੀ ਸੱਚੀ ਸਰਕਾਰ ਦੇ, ਵਾਰੇ ਵਾਰੇ ਆਵਾਂ ਮੇਰੇ ਸੱਚੀ ਸਰਕਾਰ ਦੇ, ਜਾਣ ਕੇ ਗਰੀਬ ਮੇਰੇ ਡੁੱਬੇ ਵੇੜੇ ਤਾਰ ਦੇ, ਪਿੰਡ ਕਮਰਾਣੀਆਂ ਦੇ ਡੁੱਬੇ ਵੇੜੇ ਤਾਰ ਦੇ, ਡੁੱਬੇ ਵੇੜੇ ਤਾਰ ਦੇ, ਨਾਲ ਸ਼ਾਮ ਕਰਵਾਈ ਨੂੰ ਚੱਲਾ ਜੋਗੀਆ ਆ, ਜੋਗੀਆ ਆ, ਆ ਕੇ ਹੁਕਮਾਂ ਦੀ ਗੱਲ ਸਿਰੇ ਲਾ ਜੋਗੀਆ ਆ, ਕਮਲਿਆ ਆ। ਏ।
ਲੱਗ ਵੀ ਨਾ ਦਾਗ ਜਾਵੇ ਛਿੱਕੇ ਤੇ ਮਸੱਲੇ ਨੂੰ, ਜਾਵੇ ਛਿੱਕੇ ਤੇ ਮਸੱਲੇ, ਲੱਗ ਵੀ ਨਾ ਦਾਗ ਜਾਵੇ ਛਿੱਕੇ ਤੇ ਮਸੱਲੇ ਨੂੰ, ਤੁਰ ਦਰਗਾਹ ਤੇਰੇ ਨਵੀਆਂ ਦੇ ਕੱਲੇ ਨੂੰ, ਤੁਰ ਦਰਗਾਹ ਤੇਰੇ ਨਵੀਆਂ ਦੇ ਕੱਲੇ ਨੂੰ, ਕੱਲੇ ਨੂੰ। ਤਾਂ ਸਾਥੀਆਂ ਨੇ ਸਾਜ ਮਲਾ ਜੋਗੀਆ ਆ, ਜੋਗੀਆ ਆ, ਆ ਕੇ ਮਿੱਠੀ ਮਿੱਠੀ ਲਹਿਰ ਬਣਾ ਜੋਗੀਆ ਆ, ਵੇ ਪੀਰਾ ਆ, ਮਿੱਠੀ ਮਿੱਠੀ ਲਹਿਰ ਬਣਾ ਜੋਗੀਆ ਆ, ਵੇ ਪੀਰਾ ਆ, ਕਮਲਿਆ ਆ। ਜਿਓ। ਲੱਗ ਵੀ ਨਾ ਦਾਗ ਜਾਵੇ ਚਿੱਟੀ ਤੇਰੀ ਪੱਗ ਨੂੰ, ਲੱਗ ਵੀ ਨਾ ਦਾਗ ਜਾਵੇ ਚਿੱਟੀ ਤੇਰੀ ਪੱਗ ਨੂੰ, ਗੱਦੀ ਤੇ ਮਚਾ ਲਿਆ ਕੇ ਬੱਚਿਆਂ ਦੀ ਰੱਜ ਨੂੰ। ਓਏ ਲੱਗ ਵੀ ਨਾ ਦਾਗ ਜਾਵੇ ਚਿੱਟੀ ਤੇਰੀ ਪੱਗ ਨੂੰ, ਗੱਦੀ ਦੇ ਬਚਾ ਲਿਆ ਕੇ ਚੇਲਿਆਂ ਦੀ ਰੱਜ ਨੂੰ। ਨਾਲ ਸ਼ਾਮ ਰਮਾਈ ਨੂੰ ਚੱਲਾ ਜੋਗੀਆ ਆ, ਜੋਗੀਆ ਆ। ਸਦਾ ਜੈ,
ਮੀਆਂ ਰਾਣੇ ਦੇ ਦਰਬਾਰ ਦੀ।
ਸਦਾ ਜੈ।
महाराज जी थे मन इयां बताओ, ये दरगाह कम से कम कम से कम साठ साल से प्लस है,
ਸਾਠ ਸਾਲ।
प्लस है। प्लस मतलब समझते हो? समझाओ इसको। हाँ बोलो, यस या नो। पहला की है, यहां पे जो जगह थी वो कच्ची थी, एक टिब्बा था। टिब्बा मतलब समझते हो? टिब्बा था, बोलो था टिब्बा। दो थे, दो टिब्बे थे। इस चीज के लिए लोग रोजा बनाते थे, दरगाह बनाते, लेकिन लड़ाई होती। ਬੋਲੋ ਵੀ ਜਦੋਂ ਇਹ ਦਰਗਾਹ ਤੁਸੀਂ ਬਣਾਉਣ ਦੀ ਪਿੰਡ ਵਾਲੇ ਸੋਚਦੇ ਸੀਗੇ, ਇਹ ਚੀਜ਼ ਦੀ ਲੜਾਈ ਹੁੰਦੀ ਸੀ।
ਬੋਲੋ, ਹੁੰਦੀ ਸੀ ਲੜਾਈ। ਲੇਕਿਨ ਉਹ ਕੱਚੀ ਜਗ੍ਹਾ ਦੇ ਵਿੱਚੋਂ ਇੱਕ ਰੋਜਾ ਟਾਈਪ ਜਗ੍ਹਾ ਆਪ ਹੀ ਨਿਕਲ ਗਈ, ਦਰਗਾਹ ਟਾਈਪ, ਜਿਵੇਂ ਰੋਜਾ ਬਣਿਆ ਹੁੰਦਾ ਹੈ ਨਾ, ਉਵੇਂ ਦਾ ਮਿੱਟੀ ਦਾ ਆਪ ਹੀ ਬਣ ਗਿਆ ਸੀ। ਬੋਲੋ, ਬਣਿਆ ਸੀ? ਬੁਲਾਇਆ ਕਰ ਬੈਂਕ ਦੇ ਵਿੱਚ।
ਹਾਂਜੀ।
ਬਣਿਆ ਸੀ?
ਹਾਂਜੀ।
ਠੀਕ ਹੈ। ਹੁਣ ਸੱਚ ਦੀ ਬਾਣੀ ਬੋਲ ਕੇ ਜਾਊਂਗਾ ਬਿਲਕੁਲ। ਜਿਹੜੀ ਇਹ ਜਗ੍ਹਾ ਹੈ, ਜਿਹੜੇ ਇਹ ਜਗ੍ਹਾ ਦੇ ਵਿੱਚ ਸੱਤ ਹੈ, ਸੱਤ ਸਮਝਦੇ ਹੋ? ਜਗ੍ਹਾ ਦੇ ਵਿੱਚ ਪੀਰ ਦਾ ਪਹਿਰਾ ਹੈ, ਲੋਕਾਂ ਦੇ ਭਲੇ ਹੁੰਦੇ ਐ, ਫਾਇਦਾ ਹੁੰਦਾ ਹੈ। ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ, ਮਾਇਆ ਵਾਲੇ ਨੂੰ ਮਾਇਆ ਮਿਲਦੀ ਹੈ।
ਮਿਲਦੀ ਹੈ ਜੀ।
ਇਹ ਜਗ੍ਹਾ ਪਤਾ ਕਿਹੜੇ ਪੀਰ ਦੀ ਹੈ? ਤੁਸੀਂ ਪੀਰ ਬਾਬਾ ਕਰਕੇ ਮੰਨ ਰਹੇ ਹੋ, ਤੁਹਾਨੂੰ ਨਾਮ ਦਾ ਕਿਸੇ ਦਾ ਨਹੀਂ ਪਤਾ। ਇਹ ਪੀਰ ਗਿਆਰ੍ਹਵੀਂ ਵਾਲੇ ਦੀ ਜਗ੍ਹਾ ਹੈ, ਗੌਸ ਪਾਕ ਗਿਆਰ੍ਹਵੀਂ ਵਾਲੇ ਦੀ।
ਵਾਹ ਜੀ ਵਾਹ।
ਪੀਰਾਂ ਦੇ ਪੀਰ ਦਸਤਗੀਰ ਸਾਹਿਬ ਜਨਾਨੀ ਕੁਤਬੁੱਦੀਨ ਰਿਆਨੀ ਗਿਆਰ੍ਹਵੀਂ ਵਾਲੇ ਪੀਰ ਦੀ। ਅੱਜ ਵੀ ਉਹ ਜਗ੍ਹਾ ਦੇ ਸਾਹਮਣੇ ਲੜਾਈ ਹੁੰਦੀ ਹੈ। ਬੋਲੋ, लड़ाई होती है।
ਹਾਂਜੀ।
उसके सामने एक और नया मंदिर बनाना चाहते हो।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਬਾਬਾ ਜੀ।
होती है या नहीं होती है, ये बोलना है, लड़ना नहीं है किसी से।
होती है जी।
लड़ना नहीं। मैं पहले बोला था, अगर लड़ोगे मैं बैठ जाता हूं। हाँ? मंदिर बनवाना चाहते हो सामने, मेरे को नहीं पता कौन बनवाना चाहता है, कौन नहीं चाहता है, इस चीज का मेरे को नहीं पता।
ਸਹੀ ਗੱਲ ਹੈ ਜੀ।
ठीक है, आपका गांव जाने, आपका राम जाने, मेरे को इस चीज में कोई भी दखल अंदाजी देने की जरूरत नहीं है। आपका गांव है, मंदिर बनवाओ, दरगाह बनवाओ, जो मर्जी बनवाओ, मेरे को उस चीज के अंदर कोई भी इंटरफेयर नहीं करना है। मेरे को आप जितने भी भाऊ बंधु बैठे हो, बहनें बैठी हैं, मेरे को सभी एक समान है। मैं आज इनके कहने पे आया हूं, कल मैं इनके कहने पे भी आ सकता हूं, मैं किसी के घर पे भी आऊंगा। क्यों आना पड़ेगा? डॉक्टर हो गया, बाबा हो गया, ਕਲਾਕਾਰ ਹੋ ਗਿਆ, ਮਿਸਤਰੀ ਹੋ ਗਿਆ, ਕਦੇ ਕਿਸੇ ਨਾਲ ਲੜਿਆ ਪੂਰੇ ਨਹੀਂ ਹੁੰਦੇ। ਅੱਜ ਜੇ ਮੈਂ ਇਸ ਘਰ ਨਾਲ ਲੜ ਪਿਆ, ਕਿਤੇ ਮੈਂ ਗਵਾਂਢੀਆਂ ਦੇ ਇਲਾਜ ਕਰਨ ਆ ਜਾਵਾਂ, ਇਹ ਚੀਜ਼ ਦਾ ਕੋਈ ਪਤਾ ਨਹੀਂ ਨਾ। ਮੈਨੂੰ ਸਭ ਇੱਕੋ ਰੰਗੇ ਹੈ।
ਕਹਿੰਦਾ ਮੰਦਿਰ ਜਾ, ਮਸਜਿਦ ਜਾ, ਗਿਰਜਾ ਜਾ, ਲੇਕਿਨ ਕਹੀਂ ਤੋਂ ਗਿਰਜਾ, ਸਾਰੇ ਘਰ ਰੱਬ ਦੇ ਹੀ ਹੈ। ਹੈ ਜਾਂ ਨਹੀਂ? ਸਭ ਘਰ ਰੱਬ ਦੇ ਹੈ। ਬਾਬਾ ਜੀ, ਜਿਹੜੀ ਇਹ ਜਗ੍ਹਾ ਹੈ ਪੀਰ ਗੌਸ ਪਾਕ ਗਿਆਰ੍ਹਵੀਂ ਵਾਲੇ ਦੀ ਜਗ੍ਹਾ ਹੈ। ਇੱਥੇ ਕੋਈ ਪੁਰਾਣੇ ਟਾਈਮ ਦੇ ਵਿੱਚ ਕੋਈ ਸ਼ਹੀਦ, ਕੋਈ ਮੁਸਲਮਾਨ ਰਹਿੰਦੇ ਸੀ। ਬੋਲੋ, ਰਹਿੰਦੇ ਸੀ। ਕੋਈ ਝਗੜਾ ਹੋ ਗਿਆ, ਕੋਈ ਕਲੇਸ਼ ਹੋ ਗਿਆ, ਪਿੰਡ ਖਾਲੀ ਕਰਾਤਾ। ਐਵੇਂ ਬਾਪੂ?
ਹਾਂਜੀ,
ਐਵੇਂ ਹੀ ਹੈ। ਇਹ ਬਾਬੇ ਪੀਰ ਨੇ ਹੁਕਮ ਦਿੱਤਾ ਹੈ, ਮੇਰੇ ਦਾਤੇ ਨੇ ਬਿਲਕੁਲ ਉਹਦੀ ਹਜ਼ੂਰੀ ਦੇ ਵਿੱਚ ਖੜ ਕੇ ਕਹਿੰਦਾ, ਇਹਦੀ ਕਰਮ ਨਵਾਜ਼ੀ ਵਿੱਚ ਖੜ ਕੇ ਕਹਿੰਦਾ, ਇਹ ਹਾਜ਼ਰ ਨਾਜ਼ਰ ਹੋ ਕੇ ਕਹਿੰਦਾ, ਮੈਂ ਗੌਸ ਪਾਕ ਗਿਆਰ੍ਹਵੀਂ ਵਾਲਾ ਹਾਂ।
ਧੰਨ ਜੀ, ਧੰਨ
ਗੌਸ ਪਾਕ ਗਿਆਰ੍ਹਵੀਂ ਵਾਲਾ, ਡੁੱਬੀਆਂ ਤਾਰਨ ਵਾਲਾ, ਜਿਹਨੇ ਮਾਤਾ ਰੂੜੀ ਦਾ ਡੁੱਬਿਆ ਬੇੜਾ ਤਾਰਿਆ ਸੀ, ਇਹ ਉਹ ਪੀਰ ਦੀ ਜਗ੍ਹਾ ਹੈ। ਤੁਸੀਂ ਖਾਲੀ ਪੀਰ ਬਾਬਾ, ਚਲੋ ਬਹੁਤ ਵਧੀਆ ਹੈ, ਸਤਿਕਾਰ ਕਰਦੇ ਹੋ, ਬਹੁਤ ਸੋਹਣੀ ਗੱਲ ਹੈ, ਲੇਕਿਨ ਅੱਗੇ ਤੋਂ ਗੌਸ ਪਾਕ ਗਿਆਰ੍ਹਵੀਂ ਵਾਲੇ ਦਾ ਨਾਮ ਲੈ ਕੇ ਹੀ ਚਿਰਾਗ ਬਾਲਣਾ। ਦਿਨ ਦੁੱਗਣੀ ਰਾਤ ਚੌਗਣੀ ਅਗਰ ਜੇ ਪਿੰਡ ਦੀ ਨਾ ਹੋ ਜਾਵੇ, ਮੈਨੂੰ ਨੀਵੀਂ ਥਾਂ ਦੇ ਉੱਤੇ ਬਹਾ ਦਿਆ।
ਵਾਹ ਜੀ ਵਾਹ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਕਿਸੇ ਮੇਰੇ ਪੁੱਤ ਨੇ, ਧੀ ਨੇ ਕੋਈ ਬਾਹਰ ਜਾਣ ਦੀ ਇੱਛਾ ਹੋਵੇ, ਜਾ ਕੇ ਦਰਗਾਹ ਦੇ ਉੱਤੇ ਜਹਾਜ਼ ਚੜਾ ਦਿਆ ਜੋ, ਜੇ ਕੋਈ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਕੰਮ ਨਾ ਹੋ ਜਾਵੇ ਤੇ ਮੈਂ ਨੀਵੀਂ ਥਾਂ ਬਹਾ ਦਿਆਂ। ਮੇਰੇ ਪੀਰ ਨੇ ਡੁੱਬਿਆ ਬੇੜਾ ਤਾਰਿਆ ਸੀ, ਜਹਾਜ਼ਾਂ ਨੂੰ ਤਾਰਨ ਵਾਲਾ ਮੇਰਾ ਪੀਰ ਹੈ। ਬੋਲੋ ਬਾਪੂ, ਐਵੇਂ ਹੀ ਹੈ?
ਬੰਬ ਕੋਣ ਚੱਲਣ ਦੀ ਆਣ।
ਹਾਂ,
ਬੰਬ ਕੋਣ ਚੱਲਣ ਦੀ ਬੰਬ।
ਸਹੀ ਹੈ।
ਸਹੀ ਹੈ ਜੀ।
ਇਹ ਬਾਬੇ ਪੀਰ ਦੀ ਦਰਗਾਹ ਹੈ, ਗੌਸ ਪਾਕ ਗਿਆਰ੍ਹਵੀਂ ਵਾਲੇ ਦੀ। ਮਨਜ਼ੂਰ ਹੈ? ਜਿਹੜੀ ਗੱਲ ਹੋਈ ਮੈਂ ਉਹੀ ਦੱਸ ਰਿਹਾ। ਜਿੱਥੇ ਬਾਪੂ ਤੁਸੀਂ ਧੂਣਾ ਬਣਾਇਆ ਨਾ, ਧੂਣਾ, ਇੱਥੇ ਇੱਕ ਬੜਾ ਵੱਡਾ ਅੱਕ ਖੜਾ ਸੀ, ਆਕੜੋ ਖੜਾ ਸੀ, ਉਹ ਪੱਟ ਕੇ ਧੂਣਾ ਬਣਾਇਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਧੂਣਾ ਸ਼ੁਰੂ ਤੋਂ ਨਹੀਂ ਹੈ, ਪੱਟ ਕੇ ਦੁਬਾਰਾ ਬਣਾਇਆ ਹੈ।
ਆਖ ਆਖ ਆਖ
ਉਹ ਐਵੇਂ ਤਾਂ ਨਹੀਂ ਸੀਗਾ ਜਿਵੇਂ ਹੁਣ ਹੈਗਾ, ਦੁਬਾਰਾ ਬਣਾਇਆ ਮੈਂ ਕਿਹਾ। ਹਾਂ, ਉਹੀ ਕਹਿ ਰਹੇ ਹੈ।
ਵੀ ਦੁਬਾਰਾ ਬਣਾਇਆ ਹੈਗਾ, ਮੈਂ ਕਹਿ ਰਿਹਾ ਹੈਗਾ। ਹਾਂ ਹਾਂ ਠੀਕ ਹੈ। ਇਹ ਜਗ੍ਹਾ ਦੇ ਵਿੱਚ ਸੱਤ ਹੈ। ਮੇਰੇ ਬਾਬੇ ਦੀ ਜਿਹੜੀ ਜਗ੍ਹਾ ਹੈ, ਮੇਰੇ ਰਾਮਾ ਪੀਰ ਦੀ, ਗਣੀ ਖੰਮਾ ਦੀ, ਇਸ ਪਿੰਡ ਦੇ ਵਿੱਚ ਪੂਰੇ ਦਾਤਾ ਦਾ ਮਿਹਰ ਹੈ। ਗੁਰੂ ਘਰ ਦੇ ਵਿੱਚ ਪੂਰੀ ਪਿੰਡ ਏਕਤਾ ਕਰਕੇ ਸੇਵਾ ਕਰਦਾ ਹੈ। ਬਾਬੇ ਰਾਮਦੇਵ ਦਾ ਕੋਈ ਭੰਡਾਰਾ ਮੇਲਾ ਕਰਦਾ, ਪੂਰਾ ਪਿੰਡ ਰਲ ਕੇ ਕਰਦਾ ਹੈ। ਮੈਂ ਤਾਂ ਕਹਿੰਦਾ ਤੁਹਾਡੇ ਪਿੰਡ ਨੂੰ ਚਾਰ ਚੰਨ ਲੱਗ ਜਾਣ, ਤੁਹਾਡੀ ਦਿਨ ਦੁੱਗਣੀ ਰਾਤ ਚੌਗਣੀ ਹੋ ਜਾਵੇ।
ਧੰਨ ਬਾਬਾ।
ਮੇਰੀਆਂ ਗੱਲਾਂ ਸੱਚ ਹੈ ਕਿ ਝੂਠ ਹੈ ਬਾਪੂ? ਹੁੰਦਾ ਵਿਸ਼ਵਾਸ ਸੱਚ ਹੈ? ਮੈਨੂੰ ਨਹੀਂ ਪਤਾ ਤੁਸੀਂ ਵੇਖਿਆ ਸੀ ਜਾਂ ਨਹੀਂ ਵੇਖਿਆ ਸੀ। ਇਤਨਾ ਬੜਾ ਮਟਕਾ होता था यहाँ, देखो क्या होता था, घड़ा होता था।
ਮਟਕੋ ਗੜੋ।
क्या ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਜੈ।
ਮੇਰੇ ਪੀਰ ਨੇ ਸਭ ਦੇ ਘੜੇ ਭਰਤੇ, ਆ ਦੁੱਧ ਛਲਕੀ ਜਾਂਦਾ।
ਧੰਨ ਬਾਬਾ।
ਇੱਕ ਆਉਣ ਵਾਲੇ ਵੀਰਵਾਰ ਨੂੰ, ਆਉਣ ਵਾਲੇ ਵੀਰਵਾਰ ਨੂੰ ਪੂਰੀ ਸੰਗਤ ਨੂੰ ਮੇਰੀ ਬੇਨਤੀ ਹੈ, ਬਾਬੇ ਪੀਰ ਦੀ ਜਿਹਦੇ ਜਿੰਨਾ ਵੀ ਘਰ ਦੇ ਵਿੱਚ ਦੁੱਧ ਹੋਵੇ, ਜੇ ਦੋ ਕਿਲੋ ਹੈ ਤੇ ਕਿਲੋ ਜ਼ਰੂਰ ਦੇ ਕੇ ਜਾਣਾ ਹੈ। ਦੁੱਧ ਦੀ ਖੀਰ ਬਣਾ ਕੇ ਚੜਾਉਣੀ ਹੈ ਬਦਾਮਾਂ ਕਾਜੂਆਂ ਵਾਲੀ ਵੀਰਵਾਰ ਨੂੰ,
ਧੰਨ ਬਾਬਾ।
ਠੀਕ ਹੈ। ਜਿਹਦੇ ਘਰ ਤੇ ਭੈਣੋ, ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ, ਜਿਹਦੇ ਘਰ ਤੇ ਪੰਜ ਕਿਲੋ ਦੁੱਧ ਹੈ ਉਹ ਢਾਈ ਕਿਲੋ ਦੇ ਕੇ ਜਾਇਆ ਜੇ, ਜਿਹਦੇ ਦੋ ਕਿਲੋ ਕਿਲੋ ਦੇ ਕੇ ਜਾਇਆ, ਜਿਹਦੇ ਨਹੀਂ ਹੈ ਉਹ ਮੁੱਲ ਲੈ ਕੇ ਦੇ ਕੇ ਜਾਇਆ ਜੇ। ਦੁੱਧ ਮੁੱਲ ਨਹੀਂ ਲਿਆਉਣਾ, ਪੂਰੇ ਪਿੰਡ ਦੇ ਵਿੱਚ ਮੰਗਣਾ ਹੈ ਦੁੱਧ, ਮੰਗ ਕੇ ਖੀਰ ਬਣਾ ਕੇ ਚੜਾਇਆ ਜਾਓ। ਜੇ ਤੁਹਾਡੇ ਪਿੰਡ ਦੇ ਵਿੱਚ ਘਰ ਘਰ ਦੇ ਦੁੱਧ ਮੁੱਕ ਜਾਵੇ, ਬਾਬਾ ਸੌ ਮਾਰ ਕੇ ਇੱਕ ਗਿਣਿਆ ਜੇ। ਇਹ ਵਾਅਦਾ ਹੈ ਮੇਰੇ ਪੀਰ ਦਾ। ਜਿਵੇਂ ਤੁਸੀਂ ਜੁੜੇ ਹੋ, ਇਹ ਤੋਂ ਲੱਖਾਂ ਗੁਣਾ ਜ਼ਿਆਦਾ ਸੰਗਤ ਜੁੜੂਗੀ। ਮੇਲਾ ਲੱਗਿਆ ਕਰੂਗਾ ਇੱਥੇ, ਮੇਲਾ, ਝੂਲੇ ਆਇਆ ਕਰਨਗੇ, ਝੂਲੇ। ਇਹ ਬਾਬੇ ਦਾ ਖਾਓਗੇ ਦਿੱਤਾ, ਇਹ ਬਾਬੇ ਦਾ ਦਿੱਤਾ ਹੀ ਖਾਓਗੇ, ਇਹ ਬਾਬੇ ਦਾ ਦਿੱਤਾ ਹੀ ਖਾਓਗੇ, ਇਹ ਮੇਰੇ ਗੌਸ ਪਾਕ ਦਾ ਦਿੱਤਾ ਹੀ ਖਾਓਗੇ, ਇਹ ਮੇਰੇ ਗਿਆਰ੍ਹਵੀਂ ਵਾਲੇ ਦਾ ਦਿੱਤਾ ਹੀ ਖਾਓਗੇ।
ਧੰਨ।
ਜੈ ਜੈਕਾਰ ਤੇ ਬੇੜੇ ਪਾਰ ਹੈ ਬਾਬਾ, ਜੈ ਜੈਕਾਰ ਤੇ ਬੇੜੇ ਪਾਰ ਹੈ।
ਪਾਰ ਹੈ। ਪਾਰ ਹੈ।
ਜਾਓ, ਤੁਹਾਡੇ ਪੂਰੇ ਨਗਰ ਨੂੰ, ਪੂਰੇ ਪਿੰਡ ਨੂੰ, ਬਾਲ ਬੱਚੇ ਨੂੰ ਇਹ ਦੀਵਾਨ ਦੀ, ਇਹ ਭੰਡਾਰੇ ਦੀ ਲੱਖ ਲੱਖ ਵਧਾਈ ਹੋਵੇ।
ਧੰਨ ਬਾਬਾ।
ਮੈਥੋਂ ਜਿਹੜੇ ਵੱਡੇ ਬੈਠੇ ਐ, ਉਹਨਾਂ ਦੇ ਮੇਰੇ ਪੈਰਾਂ ਦੇ ਵਿੱਚ ਸਲਾਮ ਹੈ, ਜਿਨ੍ਹਾਂ ਨੇ ਮੈਨੂੰ ਆਪਦਾ ਕੀਮਤੀ ਸਮਾਂ ਦਿੱਤਾ ਹੈ। ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਜਿਹੜੀਆਂ ਛੋਟੀਆਂ, ਉਹਨਾਂ ਨੂੰ ਮੈਂ ਆਸ਼ੀਰਵਾਦ ਦਿੰਦਾ, ਜਿਹੜੀਆਂ ਮੈਥੋਂ ਵੱਡੀਆਂ ਉਹਨਾਂ ਦਾ ਪੈਰਾਂ ਹੱਥ ਲਾਉਂਦਾ। ਮੇਰੇ ਉੱਤੇ ਦਇਆ ਰੱਖਿਆ ਜੋ ਸਦਾ ਬਾਬਾ ਐਵੇਂ ਗੁੱਡੀ ਚੜਾਈ ਰੱਖੇ। ਦੀਵਾਨ ਸੋਹਣਾ ਲੱਗਿਆ ਤੁਹਾਨੂੰ ਸਾਰਿਆਂ ਨੂੰ? ਹੈਂ, ਬੋਲ ਕੇ ਦੱਸਿਆ ਕਰੋ। ਬਹੁਤ ਵਧੀਆ। ਜੇ ਮੇਥੋਂ ਕੋਈ ਗਲਤੀ ਹੋ ਗਈ ਹੋਵੇ, ਆਪਦਾ ਨਿਮਾਣਾ ਪੁੱਤ ਸਮਝ ਕੇ, ਇਹ ਕਮਲਾ ਰਮਲਾ ਸਮਝ ਕੇ ਮੇਰੀ ਗਲਤੀ ਝੋਲੀ ਪਾ ਦਿਆ। ਜੇਕਰ ਕੋਈ ਗਲਤੀ ਹੋ ਵੀ ਗਈ ਹੋਵੇ ਤਾਂ, ਜੇ ਮੈਨੂੰ ਗਲਤੀ ਹੋਊਗੀ ਦੱਸੋਗੇ ਨਾ, ਮੈਨੂੰ ਫੇਰ ਅਕਲ ਆਊਗੀ। ਠੀਕ ਹੈ? ਬਾਬਾ ਤੇਰੇ ਸੱਚੇ ਦਰਬਾਰ ਦੀ ਬਾਬਾ ਤੇਰੇ ਸੱਚੇ ਦਰਬਾਰ ਦੀ ਸਲਾਮ ਕਰ ਦੋ।
ਸਦਾ ਹੀ ਜੈ। ਸਦਾ ਹੀ ਜੈ।
ਜੈ ਜੈਕਾਰ ਤੇ ਬੇੜੇ ਪਾਰ ਹੈ।
ਪਾਰ ਹੈ।
ਜਦੋਂ ਆਪਾਂ ਬਾਬੇ ਗੌਸ ਪਾਕ ਗਿਆਰ੍ਹਵੀਂ ਵਾਲੇ ਦੀ ਜਿਹੜਾ ਜਹਾਜ਼ ਬਣਾਇਆ ਆਪਾਂ, ਜਿਹੜਾ ਮਾਤਾ ਰੂੜੀ ਨੇ ਡੁੱਬਿਆ ਬੇੜਾ ਤਾਰਿਆ ਸੀ, ਉਹ ਬਾਬੇ ਦੀ ਆਪਾਂ ਖਵਾਜਾ ਸਾਹਿਬ ਦਾ ਜਿਹੜਾ ਸਦਾ ਨਾਲ ਰਹਿੰਦਾ ਹੈ, ਸੁਣੋ ਸੁਣੋ, ਜਿਹੜਾ ਸਦਾ ਨਾਲ ਰਹਿੰਦਾ ਹੈ। ਹੁਣ ਆਹੀ ਗੱਲ ਸੁਣਾਉਂਦਾ ਮੈਂ ਤੁਹਾਨੂੰ ਗੌਸ ਪਾਕ ਗਿਆਰ੍ਹਵੀਂ ਵਾਲੇ ਦੀ। ਬਾਬਾ ਜੀ ਬਹਿ ਜਾਓ ਦੋ ਮਿੰਟ ਇੱਥੇ, ਇੱਕ ਮਿੰਟ ਕਾਕਾ, ਇੱਕ ਮਿੰਟ। ਗੌਸ ਪਾਕ ਗਿਆਰ੍ਹਵੀਂ ਵਾਲੇ ਦੀ ਮਹਿਫਿਲ ਲੱਗੀ ਹੋਈ, ਮਹਿਫਿਲ ਆਪਦੇ ਰੋਜੇ ਦੇ ਕੋਲੇ ਬੈਠੇ ਹੋਏ, ਆਪਦੇ ਹੁਜਰੇ ਦੇ ਵਿੱਚ ਬੈਠੇ ਹੋਏ, ਉਹਦੇ ਚੇਲੇ ਮੁਰੀਦ ਬੈਠੇ ਹੋਏ ਬਾਬਾ ਜੀ ਗੌਸ ਪਾਕ ਗਿਆਰ੍ਹਵੀਂ ਵਾਲੇ ਦੇ। ਉਹਨਾਂ ਨੇ ਵੇਖਿਆ ਕਿ ਖਵਾਜਾ ਸਾਹਿਬ ਤੁਰਿਆ ਹੋਵੇ। ਭੈਣੇ ਤੇਰਾ ਹੀ ਨੰਬਰ ਹੈ ਪੁੱਤ, ਤੇਰਾ ਹੀ ਨੰਬਰ ਹੈ, ਬਹਿ ਜਾ। ਅੱਛਾ ਕੋਈ ਨਹੀਂ, ਬਾਪੂ ਆਪਣਾ, ਫੇਰ ਕੀ ਹੋ ਗਿਆ, ਬਾਪ ਹੈ। ਸਾਹਮਣੇ ਵੇਖਦੇ ਕੀ ਹੈ, ਗਿਆਰ੍ਹਵੀਂ ਵਾਲੇ ਪੀਰ ਖਵਾਜਾ ਸਾਹਿਬ ਤੁਰਿਆ ਆਉਂਦਾ ਹੈ। ਉਹਨਾਂ ਨੇ ਬੜਾ ਸਤਿਕਾਰ ਕੀਤਾ ਗੌਸ ਪਾਕ ਗਿਆਰ੍ਹਵੀਂ। ਹੱਕ ਲਾਈ ਲਾ, ਉਹ ਇਹਦੇ ਕੰਨ ਤੇ ਮਾਰ ਓਏ। ਵੇਖਦਾ ਕੀ ਹੈ, ਗੌਸ ਪਾਕ ਖਵਾਜਾ ਸਾਹਿਬ ਤੁਰੇ ਆਉਂਦੇ। ਉਹਨਾਂ ਨੇ ਉਹਨਾਂ ਦੀ ਇੱਜ਼ਤ ਕੀਤੀ, ਗਲੀਚੇ ਲਾਏ, ਦਰੀਆਂ ਲਾਈਆਂ, ਸੇਜ ਵਿਛਾਈ, ਆਓ ਪੀਰ ਸਾਹਿਬ ਬੈਠੋ। ਇੱਜ਼ਤ ਕੀਤੀ ਬਾਪੂ ਜੀ ਗਿਆਰ੍ਹਵੀਂ ਵਾਲੇ ਪੀਰ ਨੇ। ਖਵਾਜਾ ਸਾਹਿਬ ਕਹਿੰਦੇ, ਜਦੋਂ ਚਾਹ ਪਾਣੀ ਦਿੱਤਾ, ਕਹਿੰਦਾ ਬੋਲੋ ਪੀਰ ਸਾਹਿਬ ਤੁਹਾਡੀ ਕੀ ਖਿਦਮਤ ਕਰੀਏ, ਵੀ ਤੁਹਾਡੀ ਕੀ ਇੱਛਾ ਪੂਰੀ ਕਰੀਏ, ਕੀ ਸੇਵਾ ਕਰੀਏ। ਕਹਿੰਦਾ ਸੇਵਾ ਤਾਂ ਬਹੁਤ ਕਰਤੀ, आज ना कव्वाली सुनने का बड़ा मूड है। क्या है मेरा? महफिल सुनने का, कव्वाली सुनने का बड़ा मूड है। ਗਿਆਰ੍ਹਵੀਂ ਵਾਲੇ ਪੀਰ ਕਹਿੰਦਾ ਆਪਦੇ ਇੱਕ ਮੁਰੀਦ ਨੂੰ, ਜਾ ਭੱਜ ਕੇ ਜਾ, ਨਾਲ ਦੇ ਪਿੰਡ ਕਵਾਲ ਰਹਿੰਦਾ ਹੈ, ਉਹਨੂੰ ਆ ਜਾ ਵੀ ਤੈਨੂੰ ਬਾਬੇ ਨੇ ਯਾਦ ਕੀਤਾ ਹੈ। ਗਿਆ ਭੱਜਿਆ ਭੱਜਿਆ, ਆਵਾਜ਼ ਮਾਰੀ ਉਹਦੀ ਖਾਤੂਨ, ਯਾਨੀ ਕਿ ਉਹਦੀ ਜਨਾਨੀ ਨਿਕਲੀ ਬਾਹਰ, ਕਹਿੰਦੀ ਉਹਨੇ ਆਵਾਜ਼ ਦਿੱਤੀ, ਕਹਿੰਦਾ ਭਾਈ ਸਾਹਿਬ ਕਿੱਥੇ ਹੈ? ਗਿਆਰ੍ਹਵੀਂ ਵਾਲੇ ਪੀਰ ਨੇ ਯਾਦ ਕੀਤਾ ਹੈ। ਕਹਿੰਦਾ ਉਹ ਜੀ ਫੌਤ ਹੋ ਗਏ, ਮਤਲਬ ਮਰ ਗਿਆ, ਫੌਤ ਹੋ ਗਿਆ। ਕਹਿੰਦਾ ਕਿੰਨਾ ਟਾਈਮ ਹੋ ਗਿਆ ਜੀ? ਉਸਕੋ तो ਮਹੀਨਾ ਸਵਾ ਮਹੀਨਾ ਹੋ ਗਿਆ। ਬਾਬੇ ਨੂੰ ਆ ਕੇ ਦੱਸਿਆ, ਬਾਬਾ ਜੀ ਉਹ ਤਾਂ ਫੌਤ ਹੋ ਗਏ। ਉਹ ਫੌਤ ਹੋ ਗਏ। ਖਵਾਜਾ ਸਾਹਿਬ ਕਹਿੰਦਾ ਯਾਰ ਅੱਜ ਮੂਡ ਬਹੁਤ ਸੀ ਕਵਾਲੀ ਸੁਣਨ ਦਾ ਯਾਰ। ਅੱਗੋਂ ਗਿਆਰ੍ਹਵੀਂ ਵਾਲੇ ਪੀਰ ਜੋਸ਼ ਦੇ ਵਿੱਚ ਆ ਕੇ ਪਤਾ ਕੀ ਕਹਿੰਦਾ ਬਾਈ ਜੀ? ਜੋਸ਼ ਦੇ ਵਿੱਚ ਕਹਿੰਦਾ ਉਹਦੀ ਘਰ ਵਾਲੀ ਨੂੰ ਪੁੱਛ ਜਾ ਕੇ ਵੀ ਉਹ ਕਵਾਲ ਦੀ ਕਬਰ ਕਿੱਥੇ ਹੈ। ਗਿਆ ਭੱਜ ਕੇ ਪੁੱਛਿਆ ਕਬਰ ਕਿੱਥੇ? ਕਹਿੰਦਾ ਆ ਇੱਥੋਂ ਛੱਡ ਕੇ ਤੀਜੀ ਕਬਰ ਉਹਦੀ ਹੈ। ਕਹਿੰਦਾ ਆਵਾਜ਼ ਦੇ ਦੀ, ਤੈਨੂੰ ਗੌਸ ਪਾਕ ਗਿਆਰ੍ਹਵੀਂ ਵਾਲੇ ਨੇ ਯਾਦ ਕੀਤਾ ਹੈ, ਕਵਾਲੀ ਸੁਣਨੀ ਹੈ। ਉਹਦੇ ਕਬਰ ਦੇ ਆਵਾਜ਼ ਦਿੱਤੀ, ਉਹ ਕਬਰ ਦੇ ਵਿੱਚੋਂ ਕਵਾਲ ਨਿਕਲ ਕੇ ਬਾਹਰ ਆ ਗਿਆ। ਕਬਰ ਦੇ ਵਿੱਚੋਂ ਕਵਾਲ ਨਿਕਲ ਕੇ ਬਾਹਰ ਆ ਗਿਆ।
ਬਾਹਰ ਆ ਗਏ।
ਆਪਣਾ ਤਬਲਾ ਪੇਟੀ ਚੱਕੀ, ਤੁਰਨ ਲੱਗਿਆ, ਆਵਾਜ਼ ਦਿੱਤੀ, ਏ शमशान घाट के मुर्दो, जिसका भी कवाली सुनने का मूड है ख्वाजा के दरबार में चलो, गौस पाक के दरबार में चलो, जितने भी मुर्दों की कवाली सुनने का मूड है। ਜਿੰਨਾ ਵੀ ਸ਼ਮਸ਼ਾਨ ਸੀਗਾ ਸਾਰਾ ਉੱਠ ਕੇ ਗਿਆਰ੍ਹਵੀਂ ਵਾਲੇ ਪੀਰ ਦੇ ਦਰਬਾਰ ਦੇ ਵਿੱਚ ਜਾ ਕੇ ਕਵਾਲੀ ਸੁਣਦਾ। ਇਹ ਮੇਰਾ ਉਹ ਪੀਰ ਹੈ, ਇਹ ਡੁੱਬੀਆਂ ਤਰਨ ਵਾਲਾ ਮੇਰਾ ਪੀਰ ਹੈ।
ਧੰਨ ਹੈ, ਧੰਨ ਹੈ।
ਮੁਰਦੇ ਮੇਰੇ ਪੀਰ ਦਾ ਗੁਣਗਾਨ ਸੁਣਦੇ, ਮੁਰਦੇ ਵੀ, ਆਪਾਂ ਤਾਂ ਫੇਰ ਜਾਗਦੇ ਆਂ। ਕਹਿੰਦਾ ਵਧੀਆ ਹੋਇਆ ਫਰੀਦ ਤੂੰ ਆ ਗਿਆ, ਬਹੁਤ ਵਧੀਆ ਹੋਇਆ ਫਰੀਦ ਤੂੰ ਆ ਗਿਆ, ਮੈਨੂੰ ਕੋਈ ਹੁੱਕਾ ਤਾਜ਼ਾ ਕਰਕੇ ਦੇਣ ਵਾਲਾ ਨਹੀਂ ਸੀ, ਕੋਈ ਵਜੂ ਕਰਾਉਣ ਵਾਲਾ ਨਹੀਂ ਸੀਗਾ। ਆਈ ਦਿਨ ਆਈ ਟਾਈਮ, ਆਈ ਦਿਨ ਆਈ ਟਾਈਮ, ਉਦਣ ਬਾਰਿਸ਼ ਹੋਵੇ ਪਈ, ਬਾਰਿਸ਼ ਹੋਵੇ, ਵੇਖਿਆ ਕਿ ਧੂਣੇ ਦੇ ਵਿੱਚੋਂ ਅੱਗ ਬੁਝ ਗਈ, ਧੂਣੇ ਦੇ ਵਿੱਚ ਅੱਗ ਬੁਝ ਗਈ। ਫਰੀਦ ਸਾਹਿਬ ਗਿਆ ਅੱਗ ਲੈਣ, ਵੀ ਪੀਰ ਦਾ ਵਜੂ ਕਰਨ ਦਾ ਟਾਈਮ ਹੈ, ਨਮਾਜ਼ ਪੜਨ ਦਾ ਟਾਈਮ ਹੈ, ਹੁੱਕਾ ਤਾਜ਼ਾ ਕਰਕੇ ਦੇਣ ਦਾ ਟਾਈਮ ਹੈ, ਅੱਗ ਲੈਣ ਗਿਆ। ਬਾ ਆਵਾਜ਼ ਮਾਰੀ, ਉਹ ਘਰ ਕਿਹਦਾ? ਇੱਕ ਤਵਾਇਫ ਦਾ, ਇੱਕ ਕੋਠੇ ਵਾਲੀ ਦਾ। ਫਰੀਦ ਸਾਹਿਬ ਬੜੇ ਸੋਹਣੇ ਸੀਗੇ ਛੋਟੀ ਉਮਰ ਦੇ ਵਿੱਚ। ਆ ਉਹਦੀ ਲਾਲੀ ਗੱਲ੍ਹਾਂ ਤੋਂ ਚਹਿਕਦੀ ਸੀਗੀ, ਆ ਨੂਰੀ ਮੁਖੜਾ, ਆ ਉਹਦੀਆਂ ਸੁਰਮੇਦਾਰ ਅੱਖਾਂ, ਬਹੁਤ ਨੂਰਦਾਰ ਚਿਹਰਾ ਸੀ ਸ਼ੇਖ ਫਰੀਦ ਦਾ, ਬਾਬੇ ਫਰੀਦ ਦਾ। ਬਾਪੂ ਜੀ ਇਵੇਂ ਹੀ ਹੈ, ਉਹਨਾਂ ਦੀ ਬਾਣੀ ਦੇ ਵਿੱਚ ਵੀ ਜ਼ਿਕਰ ਹੈ ਸਾਈਂ ਦਾ ਮੇਰੇ ਦਾ, ਬਾਬੇ ਫਰੀਦ ਦਾ।
ਗਿਆ, ਤਵਾਇਫ ਨੂੰ ਆਵਾਜ਼ ਦਿੱਤੀ, ਕਹਿੰਦਾ ਮਾਂ ਇੱਕ ਡੇਲਾ ਚਾਹੀਦਾ, ਮਤਲਬ ਇੱਕ ਅੱਗ ਦਾ ਖੀਰਾ ਚਾਹੀਦਾ। ਕਹਿੰਦਾ ਅੱਗ ਬੇਟਾ ਮਹਿੰਗੀ ਬਹੁਤ ਹੈ। ਕਹਿੰਦਾ ਕੋਈ ਗੱਲ ਨਹੀਂ, ਸੌਦਾ ਦੱਸ ਕਿੰਨੀ ਕੁ ਮਹਿੰਗੀ ਹੈ। ਕਹਿੰਦਾ ਇੱਕ ਡੇਲਾ ਦੇ ਜਾ ਤੇ ਇੱਕ ਡੇਲਾ ਲੈ ਜਾ, ਮਤਲਬ ਇੱਕ ਅੱਖ ਦਾ ਡੇਲਾ ਦੇ ਜਾ, ਇੱਕ ਲੈ ਜਾ। ਕਹਿੰਦਾ ਫੜਾ ਛੁਰੀ। ਚਾਕੂ ਕੱਢਿਆ, ਡੇਲਾ ਕੱਢ ਕੇ ਤਵਾਇਫ ਦੇ ਹੱਥ ਦੇ ਵਿੱਚ ਰੱਖਦਾ, ਇੱਕ ਡੇਲਾ ਲੈ ਕੇ ਤੁਰ ਪਿਆ। ਗਾਂਹ ਵੇਖਦਾ ਕਿ ਇਹ ਤੁਰਿਆ ਜਾਵੇ, ਮੀਂਹ ਪਵੇ, ਉਹ ਅੱਗ ਬੁਝ ਗਈ, ਅੱਗ ਬੁਝ ਗਈ। ਫਿਰ।